ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਦੋਸਤੋ, ਆਰਪੀਐਨ ਨਿਊਜ਼ ਮੀਡੀਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਹੁਸ਼ਿਆਰਪੁਰ ਦੇ ਕਸਬਾ ਜੇਜੋਂ ਦੁਆਬਾ ਨਜ਼ਦੀਕ ਡੇਰਾ ਇੱਕ ਸੌ ਅੱਠ ਸੰਤ ਬਾਬਾ ਰਾਂਝੂ ਦਾਸ ਮਹਾਰਾਜ ਜੀ ਸੰਤਪੁਰੀ ਮਹਿਦੂਦ ਵਿਖੇ ਇੱਕ ਸੌ ਅੱਠ ਸੰਤ ਬਾਬਾ ਚਰਨਦਾਸ ਜੀ ਮਹਾਰਾਜ ਜੀ ਦਾ ਸਤਾਰ੍ਹਵਾਂ ਬਰਸੀ ਸਮਾਗਮ ਬਹੁਤ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਦੇਖੋ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਤੇ ਕੈਮਰਾਮੈਨ ਸੁਖਵੀਰ ਸਿੰਘ ਦੀ ਖਾਸ ਰਿਪੋਰਟ।
ਬੀਬੀ ਗੁਰਮੀਤ ਕੌਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਰਭੈ ਸਤਿਗੁਰ ਦਾਸ ਮਹਾਰਾਜ ਕੀ ਜੈ।
ਸਾਰੀ ਸੰਗਤ ਗੱਜ ਕੇ ਕਹਿ ਦਿਓ।
ਮੇਰਾ ਬੇੜਾ ਕਰ
ਮੇਰਾ ਬੇੜਾ ਕਰ ਦਿਓ ਪਾਰ ਤੇਰੇ ਦਰਬਾਰ। ਸਾਰੀ ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ, ਸੰਤਾਂ ਦੀ ਨਾ ਨਿੰਦਿਆ ਕਰੀਏ।
ਹੋਣਹਾਰ, ਯੋਗ ਹੋਣਹਾਰ ਲੀਡਰ ਜਿੱਥੇ ਸਾਡਾ ਸੰਤ ਸਮਾਜ ਇਕੱਠਾ ਹੈ, ਉੱਥੇ ਜਾ ਕੇ।
ਬੋਲੇ ਸੋ ਨਿਰਭੈ ਸਤਿਗੁਰ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰ ਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਸਤਿਗੁਰ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰ ਦਾਸ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਰਸਨਾ ਨੂੰ ਪਵਿੱਤਰ ਕਰੋ, ਬੈਠ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਆਦਰਣੀय ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਜਿਨ੍ਹਾਂ ਤੋਂ ਵਰਸਾਏ ਪੂਜਾ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਸਤਾਰ੍ਹਵੇਂ ਬਰਸੀ ਸਮਾਗਮ ਦੇਸ਼ ਪ੍ਰਦੇਸ਼ ਦੀਆਂ ਸਮੂਹ ਸੰਗਤਾਂ ਵੱਲੋਂ ਬੜੀ ਸ਼ਰਧਾ ਸਹਿਤ ਡੇਰਾ ਸੰਤਪੁਰੀ ਪਿੰਡ ਮਹਿਦੂਦ ਵਿਖੇ ਮਨਾਏ ਗਏ ਔਰ ਜਿੱਥੇ ਬੇਅੰਤ ਸੰਗਤਾਂ ਨੇ ਸਤਿਗੁਰਾਂ ਦੇ ਪਾਵਨ ਦਰਬਾਰਾਂ ਵਿੱਚ ਆਪਣੀਆਂ ਹਾਜ਼ਰੀਆਂ ਭਰੀਆਂ, ਉੱਥੇ ਸਾਡੇ ਬਹੁਤ ਹੀ ਮਹਾਨ ਡੇਰਿਆਂ ਦੇ ਮਹਾਨ ਸੰਤ ਮਹਾਪੁਰਸ਼, ਇਹਨਾਂ ਨੇ ਸੰਗਤਾਂ ਨੂੰ ਆਪਣੇ ਦਰਸ਼ਨ ਦਿਦਾਰੇ ਦੇ ਕੇ ਆਪਣੇ ਪ੍ਰਵਚਨਾਂ ਦੁਆਰਾ ਉਸ ਮਾਲਕ ਦੇ ਨਾਮ ਦੇ ਨਾਲ ਜੋੜਿਆ, ਮਾਲਕ ਦੀ ਬਾਣੀ ਦੇ ਨਾਲ ਜੋੜਿਆ। ਔਰ ਸੰਤ ਮਹਾਰਾਜ ਸੰਤ ਸਰਵਨਦਾਸ ਜੀ ਸਲੇਮ ਟਾਪਰੀ ਲੁਧਿਆਣਾ ਤੋਂ, ਸੰਤ ਮਹਾਰਾਜ ਸੰਤ ਸਿੰਘ ਜੀ ਮਹਾਰਾਜ ਡਿੰਗਰੀਆਂ ਵਾਲੇ, ਸੰਤ ਮਹਾਰਾਜ ਸੰਤ ਰਮੇਸ਼ ਦਾਸ ਜੀ ਸ਼ੇਰਪੁਰ ਤੋਂ, ਸੰਤ ਮਹਾਰਾਜ ਸੰਤ ਮੱਖਣ ਸਿੰਘ ਜੀ ਮਹਾਰਾਜ ਟੂਟੋ ਮਜਾਰਾ, ਸੰਤ ਮਹਾਰਾਜ ਸੰਤ ਬਲਵੀਰ ਸਿੰਘ ਜੀ ਮਹਾਰਾਜ ਟੂਟੋ ਮਜਾਰੇ ਤੋਂ, ਹੋਰ ਬੇਅੰਤ ਮਹਾਪੁਰਸ਼ਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਮੂਹ ਸੰਗਤਾਂ ਨੂੰ ਮਾਲਕ ਦੀ ਬਾਣੀ ਦੇ ਨਾਲ ਜੋੜਿਆ, ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੱਤੇ। ਔਰ ਜਿੱਥੇ ਬੇਅੰਤ ਸੰਗਤਾਂ ਨੇ ਪਾਵਨ ਦਰਬਾਰ ਵਿੱਚ ਹਾਜ਼ਰੀਆਂ ਭਰੀਆਂ, ਉੱਥੇ ਹੀ ਪਾਵਨ ਦਰਬਾਰ ਦੇ ਵਿੱਚ ਅਹ ਸਾਡੇ ਬਹੁਤ ਹੀ ਸਤਿਕਾਰਯੋਗ ਰਾਏ ਹਸਪੀਟਲ ਗੜ੍ਹਸ਼ੰਕਰ ਤੋਂ ਜੋ ਅਹ, ਅੱਖਾਂ ਦੀ ਟੀਮ ਪਹੁੰਚੀ ਹੋਈ ਸੀ, ਡਾਕਟਰ ਸਾਹਿਬ ਸਾਡੇ ਸੰਤੋਸ਼ ਝੱਲ ਜੀ, ਅਹ, ਉਹਨਾਂ ਦੀ ਸਮੁੱਚੀ ਟੀਮ ਪਹੁੰਚੀ ਸੀ, ਜਿਨ੍ਹਾਂ ਨੇ ਅਹ, ਮਰੀਜ਼ਾਂ ਦੀਆਂ ਅੱਖਾਂ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ, ਐਨਕਾਂ ਵਗੈਰਾ ਮੁਹੱਈਆ ਕਰਾਈਆਂ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਨਿਰਮਲ ਨਿਰਮਲ ਰਾਓ ਜੀ, ਐਸਐਚਓ ਸੀਐਮਓ ਸਾਹਿਬ, ਐਸਐਮਓ ਸਾਹਿਬ, ਉਹਨਾਂ ਵੱਲੋਂ ਵੀ ਮੈਡੀਕਲ ਕੈਂਪ ਲਗਾਇਆ ਗਿਆ ਔਰ ਸ- ਖੂਨਦਾਨ ਕੈਂਪ ਲਗਾਏ ਗਏ। ਤੋ ਜਿੱਥੇ ਸਮੂਹ ਸੰਗਤਾਂ ਨੇ, ਮਹਾਂਪੁਰਸ਼ਾਂ ਨੇ, ਸੰਗਤਾਂ ਨੇ ਇਸ ਪਾਵਨ ਦਰਬਾਰ ਵਿੱਚ ਆ ਕੇ ਹਾਜ਼ਰੀਆਂ ਭਰੀਆਂ, ਸੰਗਤਾਂ ਨੂੰ ਦਰਸ਼ਨ ਦਿਦਾਰੇ ਤੇ ਸਮੂਹ ਸੰਗਤ ਦਾ, ਸਮੂਹ ਮਹਾਂਪੁਰਸ਼ਾਂ ਦਾ, ਸਮੂਹ ਡਾਕਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਸਭ ਦਾ ਭਲਾ ਕਰਨ, ਮਿਹਰਾਂ ਭਰਿਆ ਹੱਥ ਦੇ ਕੇ ਰੱਖਣ, ਚੜ੍ਹਦੀ ਕਲਾ, ਤੰਦਰੁਸਤੀ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ। ਹਾਂਜੀ, ਅਹ ਜਿੱਥੇ ਸੰਗਤਾਂ ਪਹੁੰਚੇ ਉੱਥੇ ਸਿਆਸੀ ਲੀਡਰ ਵੀ ਪਹੁੰਚੇ ਹੈ, ਕਿਉਂਕਿ ਸਾਰਿਆਂ ਦਾ ਡੇਰੇ ਪ੍ਰਤੀ ਪ੍ਰੇਮ ਹੈ, ਪਿਆਰ ਹੈ। ਉੱਥੇ ਕੋਈ ਪੋਲੀਟੀਕਲ ਤੌਰ ਤੇ ਨਹੀਂ ਆਏ, ਸਿਰਫ ਨਮਸਕਾਰ ਕਰਨ ਵਾਸਤੇ ਪਹੁੰਚੇ ਹੈ। ਤੋ ਅਹ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਜਿੱਥੇ ਮਹਾਰਾਜ ਦੇ ਅਹ, ਪਾਵਨ ਦਰਬਾਰ ਵਿੱਚੋਂ ਨਾਮ ਬਾਣੀ ਦਾ ਪ੍ਰਵਾਹ ਚੱਲਦਾ, ਉੱਥੇ ਇਸ ਹਸਪੀਟਲ ਦੇ ਬਿਲਡਿੰਗ ਦਾ ਵੀ ਕਾਰਜ ਚੱਲ ਰਿਹਾ, ਜਿੱਥੇ ਬੇਅੰਤ ਸੰਗਤਾਂ ਵੱਲੋਂ ਬੇਅੰਤ ਸੇਵਾਵਾਂ ਕੀਤੀਆਂ ਜਾਂਦੀਆਂ ਤਨ, ਮਨ ਔਰ ਧਨ ਦੇ ਨਾਲ, ਕਿਉਂਕਿ ਇਸ ਏਰੀਏ ਵਿੱਚ ਅਹ, ਕੋਈ ਅਹ, ਨੇ ਮੈਡੀਕਲ ਸਹੂਲਤ ਜਿਹੜੀ ਆ ਉਹ ਕੋਈ ਖਾਸ ਨਹੀਂ ਹੈ। ਤੋ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਚੈਰੀਟੇਬਲ ਹਸਪੀਟਲ ਦਾ ਕਾਰਜ ਵੀ ਚੱਲ ਰਿਹਾ। ਅਹ, ਮਹਾਂਪੁਰਸ਼ ਹੁਣ ਅਸ਼ੀਰਵਾਦ ਦੇ ਕੇ ਆਏ ਆ ਵੀ ਉਹ ਕਾਰਜ ਪ੍ਰਮਾਤਮਾ ਅਹ, ਨੇਪਰੇ ਚਾੜਨ, ਮਾਲਕ ਕਿਰਪਾ ਕਰਨ। ਤੋ ਸਮੂਹ ਮਹਾਂਪੁਰਸ਼ਾਂ ਦਾ, ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਰਭੈ ਸੰਤ ਬਾਬਾ ਰਾਂਝੂ ਦਾਸ ਮਹਾਰਾਜ ਕੀ, ਬਾਬਾ ਚਰਨਦਾਸ ਮਹਾਰਾਜ ਕੀ, ਸਤਿਗੁਰੂ ਰਵਿਦਾਸ ਸ਼ਕਤੀ ਡਾਕਟਰ ਭੀਮ ਰਾਓ ਅੰਬੇਡਕਰ ਸ਼ਕਤੀ ਬੋਲੇ ਸੋ ਨਿਹਾਲ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਮਹਾਰਾਜ ਕੀ ਜੈ। ਅਮਰ ਹੈ, ਅਮਰ ਹੈ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।